ਉਨ੍ਹਾਂ ਦੇ ਨਾਲ ਨੇ ਖੁਰਾਕ ਤੇ ਸਿਵਲ ਸਪਲਾਈ ਮੰਤਰੀ ਸ਼੍ਰੀ ਲਾਲਚੰਦ ਘਟਾਰੂ ਚੱਕ ਜੀ ਲੋਕ ਨਿਰਮਾਣ ਮੰਤਰੀ ਸਰਦਾਰ ਹਰਪਜਨ ਸਿੰਘ ਈਟੀਓ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਸ਼ਹਿਰੀ ਸ਼੍ਰੀ ਸ਼ਮਸ਼ੇਰ ਸਿੰਘ ਜੀ ਦੀਨਾਨਗਰ ਦੀ ਇਤਿਹਾਸਕ ਧਰਤੀ ਦੇ ਉੱਤੇ ਇੰਨੀ ਗਰਮੀ ਦੇ ਬਾਵਜੂਦ ਬਹੁਤ ਹੀ ਛੋਟੇ ਨੋਟਿਸ ਤੇ ਹਜੇ ਕੱਲ ਹੀ ਪਿਛਲੇ ਜੇ ਪੈਰ ਇਹ ਪ੍ਰੋਗਰਾਮ ਬਣਿਆ ਤਾਂ ਇੰਨੀ ਭਾਰੀ ਗਿਣਤੀ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਹੋ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਚ ਤੇ ਮੇਰੇ ਕੈਬਨਿਟ ਦੇ ਸਾਥੀ ਬੈਠੇ ਨੇ ਐਮ ਐਲ ਏ ਸਹਿਬਾਨ ਬੈਠੇ ਨੇ ਇਸ ਇਲਾਕੇ ਦੇ ਤੁਸੀਂ ਜਿਨ੍ਹਾਂ ਨੂੰ ਚੁਣਿਆ ਚੇਅਰਮੈਨ ਸਹਿਬਾਨ ਬੈਠੇ ਨੇ ਅਹੁਦੇਦਾਰ ਸਹਿਬਾਨ ਬੈਠੇ ਨੇ ਪਰ ਸਾਰੇ ਤੁਸੀਂ ਵਲੰਟੀਅਰ ਸਹਿਬਾਨ ਜਿਹੜੇ ਮਿਲ ਕੇ ਕੰਮ ਕਰਦੇ ਹੋ ਜਦੋਂ ਵੀ ਕੋਈ ਪਾਰਟੀ ਦਾ ਪ੍ਰੋਗਰਾਮ ਆਉਂਦਾ ਤੁਸੀਂ ਕਦੇ ਨਾਨੀ ਕੀਤੀ ਤੁਸੀਂ ਭਾਰੀ ਗਿਣਤੀ ਚ ਪਹੁੰਚ ਕੇ ਵੀ ਜ ਜਿੱਥੇ ਕੋਈ ਵੀ ਡਿਊਟੀ ਲੱਗਦੀ ਹੋਵੇ ਉਹਨੂੰ ਨਿਭਾਉਣੇ ਹੋ ਇਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ 51 ਕਰੋੜ 74 ਲੱਖ ਰੁਪਏ ਦੀ ਲਾਗਤ ਪੰਜਾਬ ਸਰਕਾਰ ਦੀ ਟੋਟਲ ਫੰਡਿੰਗ ਪੰਜਾਬ ਸਰਕਾਰ ਦੀ ਹੈ ਇਹ ਜਿਹੜਾ ਰੇਲਵੇ ਓਵਰ ਵਿੱਚ ਬਣਿਆ ਇਹ ਸਰਕਾਰਾਂ ਦਾ ਫਰਜ ਬਣਦਾ ਹੈ ਇਹ ਕੋਈ ਆਸਾਨ ਨਹੀਂ ਹੈਗਾ ਇਹ ਫਰਜ ਹੈ ਕਿ ਲੋਕਾਂ ਨੂੰ ਸਹੂਲਤਾਂ ਮਿਲਣ ਕਿਤੇ ਕੋਈ ਓਵਰ ਬ੍ਰਿਜ ਕਿਤੇ ਅੰਡਰ ਬ੍ਰਿਜ ਕਿਤੇ ਕੋਈ ਹੋਰ ਸਹੂਲਤ ਹੋਵੇ ਤਾਂ ਸਰਕਾਰ ਦਾ ਫਰਜ ਬਣਦਾ ਹੈ ਕਿ ਦੇਵੇ ਮੈਂ ਪਿਛਲੇ 3 ਦਿਨ ਦੀਆਂ ਹੀ ਗੱਲਾਂ ਤੁਸੀਂ ਗਿਣ ਲਓ ਪਿਛਲੇ 3 ਦਿਨ ਦੀਆਂ ਪਰਸੋਂ ਮੈਂ ਮਾਲਵਾ ਨੇੜ ਦਾ ਜਾ ਜਾ ਲੈਣ ਗਿਆ ਸੀ ਜਿਹੜੀ ਹਰੀਕੇ ਪੱਤਨ ਤੋਂ ਗਿੱਦੜਵਾਏ ਲੰਬੀ ਦੇ ਪਿੰਡਾਂ ਤੱਕ ਬਣੂਗੀ 154 ਕਿਲੋਮੀਟਰ ਪਰਸੋਂ ਮਾਲਵਾ ਨਹਿਰ ਦਾ ਜਾਇਜ਼ਾ ਲੈ ਕੇ ਉਹਦਾ ਕੰਮ ਸ਼ੁਰੂ ਕੀਤਾ ਕੱਲ 58 ਅਤਿਆਦ ਨੂੰ ਇੱਕ ਐਂਬੂਲੈਂਸ ਦਾ ਉਹਨਾਂ ਨੂੰ ਹਰੀ ਚੰਡੀ ਦੇ ਕੇ ਸਿਹਤ ਮਹਿਕਮੇ ਨੂੰ ਸਮਰਪਿਤ ਕੀਤੀਆਂ ਨੇ ਅੱਜ ਆ ਰੇਲਵੇ ਓਵਰ ਬ੍ਰਿਜ ਦੁਕਾਟਨ ਕਰ ਰਹੇ ਆ ਕਿਤੇ ਸਕੂਲਾਂ ਦੇ ਦੁਕਾਟਨ ਹੋ ਰਹੇ ਨੇ ਕਿਤੇ ਹਸਪਤਾਲਾਂ ਦੇ ਦੁਕਾਟਨ ਹੋ ਰਹੇ ਨੇ ਕਿਤੇ ਮਹੱਲਾ ਕਲੀਨਿਕਾਂ ਦੇ ਆਮ ਆਦਮੀ ਕਲੀਨਿਕਾਂ ਦੇ ਦੁਕਾਟਨ ਹੋ ਰਹੇ ਨੇ ਕਿਤੇ ਨਿਯੁਕਤੀ ਪੱਤਰ ਵੰਡ ਸਮਰੋਹ ਹੋ ਰਹੇ ਨੇ ਨੌਕਰੀਆਂ ਮਿਲ ਰਹੀਆਂ ਨੇ ਇਹੋ ਜਿਹੇ ਫੰਕਸ਼ਨ ਪਹਿਲਾਂ ਪੰਜਾਬ ਚੋਂ ਬੰਦ ਹੋ ਗਏ ਸੀ ਪਹਿਲਾਂ ਕਦੇ ਸੁਣਿਆ ਸੀ ਵੀ 5000 ਨੌਕਰੀਆਂ ਦੇਣੀਆਂ ਉਹਦਾ ਸਮਰੋਹ ਹੈ ਨਾ ਭੁੱਲੀ ਗਏ ਸੀ ਉਹ ਆਪਣੇ ਪਰਿਵਾਰਾਂ ਨੂੰ ਪਾਲਣ ਲੱਗ ਗਏ ਸੀ ਪੰਜਾਬ ਦੇ ਲੋਕਾਂ ਨੂੰ ਭੁੱਲ ਗਏ ਸੀ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਛੋਟੀ ਛੋਟੀ ਬੂੰਦ-ਬੂੰਦ ਨਾਲ ਸਮੁੰਦਰ ਭਰਦਾ ਹੈ ਨਹੀਂ ਤਾਂ ਕਈ ਵਾਰੀ ਕਹਿ ਦਿੰਦੇ ਆ ਛੋਟਾ ਜਿਹਾ ਪੋੜਾ ਜੀ ਛੱਡੋ ਪਰੇ ਮੁੱਖ ਮੰਤਰੀ ਨੂੰ ਤੇ ਕੀ ਜਾਣਾਂ ਹੈ ਓ ਮੈਂ ਕਿਹਾ ਛੋਟਾ ਜਿਹਾ ਪੁਲ ਨਹੀਂ ਜਿਹੜੇ ਉਹਦੇ ਉੱਤੋਂ ਲੰਘਣਗੇ ਉਹਨਾਂ ਨੂੰ ਪੁੱਛ ਕੇ ਦੇਖੋ ਪੁਲ ਕਿੰਡਾ ਵੱਡਾ ਹੈ ਤੇ ਪੁਲ ਦਾ ਫਾਇਦਾ ਕੀ ਹੈ ਉਹਨਾਂ ਨੂੰ ਪੁੱਛ ਕੇ ਦੇਖੋ ਸੋ ਵੀਰੋ ਦਿਨ ਰਾਤ ਪੰਜਾਬ ਵਾਸਤੇ ਲੱਗੇ ਹੋਏ ਆ ਕੋਈ ਇਹ ਜਿਹਾ ਮੌਕਾ ਨਹੀਂ ਛੱਡਦੇ ਕਿ ਪੰਜਾਬ ਨੂੰ ਫਾਇਦਾ ਹੁੰਦਾ ਹੋਵੇ ਜਾਂ ਪੰਜਾਬ ਦੇ ਹੱਕਾਂ ਦੀ ਲੜਾਈ ਹੋਵੇ ਤੇ ਆਪਾਂ ਨਾਲ ਲੜੀਏ ਹਰ ਵਕਤ ਚਾਹੇ ਸੁਪਰੀਮ ਕੋਰਟ ਜਾਣਾ ਪਵੇ ਚਾਹੇ ਜਿੱਥੇ ਮਰਜ਼ੀ ਜਾਣਾ ਪਵੇ ਪੰਜਾਬ ਦੇ ਹੱਕ ਲੈ ਕੇ ਹਟਾਂਗੇ ਅਸੀਂ ਕੋਈ ਭੀਖ ਨਹੀਂ ਮੰਗਦੇ ਅਸੀਂ ਹੱਕ ਮੰਗਦੇ ਹਾਂ ਸੋ ਅੱਜ ਤੁਹਾਡਾ ਏਡੀ ਭਾਰੀ ਗਿਣਤੀ ਜੁਦੀਨਾਗਰ ਵਿਖੇ ਆਉਣਾ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਵਿਕਾਸ ਦੀਆਂ ਨੀਤੀਆਂ ਨੂੰ ਸਰਕਾਰ ਦੀਆਂ ਨੀਤੀਆਂ ਨੂੰ ਪਸੰਦ ਕਰਦੇ ਹੋ ਕਿਉਂਕਿ ਪਹਿਲਾਂ ਵਾਲੀਆਂ ਸਰਕਾਰਾਂ ਦਾ ਕੱਲਾ ਬਸ ਇਹੀ ਕੰਮ ਤੇ ਸੀ ਮੇਰਾ ਪੁੱਤ ਉਹਦਾ ਭਤੀਜਾ ਇਹਦਾ ਸਾਲਾ ਉਹਦਾ ਜੀਜਾ ਆਹੀ ਬਸ ਕੰਮ ਹੋਰ ਕੋਈ ਕੰਮ ਹੀ ਨਹੀਂ ਸੀ ਇੱਥੇ 43000 ਨੌਕਰੀਆਂ ਤੁਹਾਡੇ ਸਾਹਮਣੇ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ ਤੁਸੀਂ ਜਿਹਨੂੰ ਮੁੱਖ ਮੰਤਰੀ ਬਣਾਇਆ 1 ਰੁਪਈਆ ਵੀ ਇੱਕ ਬੰਦਾ ਕਹੇ ਦੇ ਵੀ 1 ਰੁਪਈਆ ਲੱਗਿਆ ਵੀ ਚਾਹ ਦਾ ਕੱਪ ਪਿਆ ਤਾਂ ਫਲਾਣੇ ਬੰਦੇ ਨੂੰ ਨੌਕਰੀ ਲੈਣ ਵੇਲੇ ਤਾਂ ਮੈਂ ਨਾਮ ਜਿੰਮੇਵਾਰ ਹਾਂਗੀ ਤੁਹਾਡੇ ਵੀ ਨੌਕਰੀਆਂ ਮਿਲੀਆਂ ਹੋਣਗੀਆਂ ਇੱਥੇ ਇੱਧਰਲੇ ਪਾਸੇ ਬਹੁਤ ਸਾਰੇ ਨੌਕਰੀਆਂ ਮਿਲੀਆਂ ਹੋਣ ਸੋ ਵੀਰੋ ਇਹ ਸਰਕਾਰਾਂ ਦੇ ਫਰਜ਼ ਨੇ ਆਲਾਕਾ ਫੌਜ ਦੇ ਵਿੱਚ ਬਹੁਤ ਹੈ ਆ ਇਲਾਕੇ ਦਾ ਭਰਤੀ ਜਿਹੜੀ ਫੌਜ ਦੇ ਵਿੱਚ ਬਹੁਤ ਜ਼ਿਆਦਾ ਹੈ ਜਵਾਨ ਸ਼ਹੀਦ ਹੁੰਦੇ ਨੇ ਤਰੰਗੇਜ ਲਿਫਟ ਕੇ ਆਉਂਦੇ ਆ ਦੇਸ਼ ਦੀ ਰਾਖੀ ਲਈ ਇਹ ਤੋਂ ਪਹਿਲਾਂ ਕੀ ਕਰਦੇ ਸੀ ਇਹ ਤੋਂ ਪਹਿਲਾਂ ਨੇ ਸਰਕਾਰਾਂ ਕੀ ਕਰਦੀਆਂ ਸੀ ਮਜ਼ਾਕ ਕਰਦੀਆਂ ਸੀ ਸ਼ਹੀਦਾਂ ਨਾਲ ਸ਼ਹੀਦ ਦੀ ਵਿਧਵਾ ਨੂੰ ਸਲਾਈ ਮਸ਼ੀਨ ਦੱਸੋ ਆ ਉਹ ਆਮ ਦੀ ਕਦਰ ਪਾਉਂਦੇ ਸੀ ਵੀਰੋ ਦਿੱਲੀ ਅਰਵਿੰਦ ਕੇਜਰੀਵਾਲ ਦੀ ਸਰਕਾਰ ਬਣੀ ਜਦੋਂ ਉੱਥੋਂ ਉਦੋਂ ਤੋਂ ਲੈ ਕੇ ਤੇ ਪੰਜਾਬ ਜਦੋਂ ਬਣੀ ਆਪਣੀ ਸਰਕਾਰ ਉਹਨੋਂ ਤੋਂ ਲੈ ਕੇ ਪਹਿਲੇ ਦਿਨ ਤੋਂ 1 ਕਰੋੜ ਰੁਪਈਆ ਸ਼ਹੀਦ ਜੇ ਕੋਈ ਸਾਡਾ ਜਵਾਨ ਸ਼ਹੀਦ ਹੋ ਜਾਏ ਇਸ ਰਾਤ ਤੇ 1 ਕਰੋੜ ਰੁਪਈਆ ਦੇ ਭੋਗ ਤੋਂ ਪਹਿਲਾਂ ਉਹਦੇ ਘਰੇ ਦੇ ਕੇ ਆਉਨੇ ਆ ਮਾਨ ਸਨਮਾਨ ਦੀ ਰਾਸ਼ੀ ਹੈ ਕੋਈ ਉਹਦੇ ਨਾਲ ਸ਼ਹੀਦ ਦੀ ਅਸੀਂ ਕੀਮਤ ਨਹੀਂ ਪਾ ਰਹੇ ਕੋਈ ਉਹਦੇ ਨਾਲ ਮੁੱਲ ਨਹੀਂ ਕੋਈ ਸ਼ਹੀਦ ਦੀ ਜਾਨ ਦਾ ਪਾ ਸਕਦਾ ਪਰ ਮਾਨ ਸਨਮਾਨ ਹੈ ਇੱਕ ਕਬੀਲਦਾਰੀ ਲੀਤੇ ਚੜੀ ਰਹਿੰਦੀ ਹੈ 1 ਕਰੋੜ ਰੁਪਈਆ ਦੇ ਕੇ ਇਹ ਤੋਂ ਪਹਿਲਾਂ ਕਿਉਂ ਨਹੀਂ ਸੋਚਿਆ ਇਹਨਾਂ ਨੇ हो सकदे ਸੀ ਪਰ ਕਿਸੇ ਹੋਰ ਬਾਰੇ ਸੋਚਣ ਦਾ ਆਦਤ ਹੀ ਨਹੀਂ ਸੀ ਕਿਤੇ ਸੋ ਦਿਨਾਨਗਰ ਕਾਦੀਆਂ ਫਤਿਹਗੜ ਚੂੜੀਆਂ ਡੇਰਾ ਬਾਬਾ ਨਾਨਕ ਸੁਜਾਨਪੁਰ ਪੋਆ ਪਠਾਨਕੋਟ ਸਾਰੇ ਇਲਾਕੇ ਤੁਸੀਂ ਇਹਨਾਂ ਨੂੰ ਆਪਣੇ ਆਪ ਹੀ ਕਹੀ ਜੇ ਜਸੀਂ ਤਾਂ ਪਛੜੇ ਹੋਏ ਆ ਜੀ ਅਸੀਂ ਤਾਂ ਪਿੱਛੇ ਰਹਿ ਗਏ ਜੀ ਕਾਰਨ ਕਿਉਂ ਪਿੱਛੇ ਰਹਿ ਕੇ ਜਿਹੜੇ ਤੁਹਾਡੇ ਲੀਡਰ ਚੁਣੇ ਸੀ ਨਾ ਉਹ ਆਪਦੇ ਆਪਦੇ ਘਰ ਭਰ ਗਏ ਉਹਨਾਂ ਦੇ ਆਪਣੇ ਘਰ ਭਰ ਲਏ ਉਹਨਾਂ ਨੇ ਆਮ ਲੋਕਾਂ ਦੇ ਘਰਾਂ ਬਾਰੇ ਨਹੀਂ ਸੋਚਿਆ ਆਪਦੇ ਘਰ ਤਾਂ ਉਹ 2-2 3-3 ਪਾਸਿਓਂ ਭਰਦੇ ਨੇ ਜਨਿਕੇ ਪੰਜਾਬ ਦੇ ਵਿੱਚ ਇੱਕੋ ਹੀ ਘਰ ਹੈ ਜਿਹਦੇ ਤੇ ਥੱਲੇ ਵਾਲੇ ਫਲੋਰ ਤੇ ਕਿਸੇ ਹੋਰ ਪਾਰਟੀ ਦਾ ਝੰਡਾ ਹੈ ਉੱਪਰ ਵਾਲੇ ਫਲੋਰ ਤੇ ਕਿਸੇ ਹੋਰ ਪਾਰਟੀ ਦਾ ਝੰਡਾ ਹੈ 12 12 ਤੋਂ 20 ਪੌੜੀਆਂ ਨੇ ਜੇ ਉਹ ਥੱਲੇ ਆ ਜੇ ਉਹਦੀ ਪਾਰਟੀ ਬਦਲ ਜੂ ਉਹਦੇ ਭਾਈ ਦੀ ਜੇ ਇੱਧਰ ਲ ਤਾਹਾਂ ਚਲੇ ਜਾਏ ਉਹਦੀ ਪਾਰਟੀ ਬਦਲ ਜੂ ਪਰ ਦੋਨੇ ਹੀ ਰੱਖੇ ਹੋਏ ਨੇ ਤੂੰ ਆ ਰੱਖ ਮੈਂ ਆ ਰੱਖਦਾ ਜਿਹੜਾ ਆ ਗਿਆ ਆਪਾਂ ਆਪਣਾ ਕਰਦੇ ਰਹਾਂਗੇ ਤਾਂ ਪਿੱਛੇ ਰਹਿ ਗਿਆ ਇਲਾਕਾ ਤੁਹਾਡਾ ਸਮਝ ਗਏ ਨਾ ਸਾਰੇ ਸਾਰੇ ਜਾਣਦੇ ਹਾਂ ਤਾਂ ਪਿੱਛੇ ਰਹਿ ਗਿਆ ਇਲਾਕਾ ਆਪਣਾ ਤੋ ਫਰਕ ਕਿੰਨਾ ਕਹੈਂ ਕਿ ਅਸੀਂ ਤੁਹਾਡੇ ਨਾਲ ਆ ਅਸੀਂ ਤੁਹਾਡੇ ਵਰਗੇ ਆ ਪਰ ਪ੍ਰਮਾਤਮਾ ਵੀ ਹੈਗਾ ਪ੍ਰਮਾਤਮਾ ਲੋਕਾਂ 'ਚ ਹੀ ਵਸਦਾ ਕਦੋਂ ਦੇ ਸੋਚ ਜੰਦੇ ਆ ਅਸੀਂ ਕੁਝ ਬਣਾੰਗੇ ਬਣਾੰਗੇ ਲੋਕ ਬਣ ਨਹੀਂ ਦਿੰਦੇ ਕਹਿੰਦੇ ਬਣ ਕੇ ਦਿਖਾਓ ਤੁਸੀਂ ਐਦਾਂ ਬੜੀਆਂ ਉਹਨਾਂ ਨੇ ਅਚਕ ਨਾਲ ਸਮਾਂ ਰੱਖਿਆ ਨੇ ਸੂਟ ਸਮਾਂ ਰੱਖੇ ਨੇ ਵੀ ਆ ਪਾਵਾਂਗੇ ਸੌ ਚੁੱਕ ਸਮਾਗਮ ਤੇ ਉਹ ਸੌ ਚੁੱਕ ਸਮਾਗਮ ਆਉਂਦੇ ਹੀ ਨਹੀਂ ਕਿਉਂਕਿ ਸੌਹਾ ਤਾਂ ਪੰਜਾਬ ਨੂੰ ਲੁੱਟਣ ਦੀਆਂ ਖਾਈ ਜਾਂਦੇ ਆ ਟੋਲ ਪਲਾਜੇ ਸਾਰੇ ਉਹਨਾਂ ਨੇ ਲਵਾਏ ਮੈਂ ਬੰਦ ਕਰਾਏ 17 ਟੋਲ ਪਲਾਜੇ ਬੰਦ ਕਰਾਤੇ 60 ਲੱਖ ਰੁਪਏ ਪੰਜਾਬੀਆਂ ਦਾ ਇੱਕ ਦਿਨ ਦਾ بچਣ ਲੱਗ ਗਿਆ ਜੀ ਔਰ 17 ਟੋਲ ਪਲਾਜਿਆਂ ਚੋਂ 14 ਟੋਲ ਪਲਾਜੇ ਥੋਡੇ ਵਾਲੇ ਨੇ ਲਵਾਏ ਸੀ ਜਦੋਂ ਮੰਤਰੀ ਹੁੰਦਾ ਸੀ ਆ ਥੋਡੇ ਜਿਹੜੇ ਇੱਥੋਂ ਚੁਣ ਕੇ ਭੇਜਦੇ ਹੋ ਸੋ ਵੀਰੋ ਜੇ ਚੰਗੇ ਬੰਦੇ ਚੁਣ ਕੇ ਭੇਜ ਦੋਗੇ ਚੰਗੇ ਕਾਨੂੰਨ ਬਣ ਜਾਣਗੇ ਜੇ ਲਾਲਚੀ ਬੰਦੇ ਚੁਣ ਕੇ ਭੇਜ ਦੋਗੇ ਉਹ ਆਪਦਾ ਲਾਲਚ ਪੂਰਾ ਕਰਨਗੇ ਫਿਰ ਸੋ ਇਸ ਕਰਕੇ ਸ਼ਹੀਦ ਆਜ਼ਮ ਭਗਤ ਸਿੰਘ ਹੋរី ਰਾਜਗੁਰੂ ਸਖਦੇਵ ਹੋਰਾਂ ਦੀ ਵਿਰਾਸਤ ਹੈ ਉਹਨਾਂ ਨੇ ਖੂਨ ਆਪਣੇ ਖੂਨ ਦੀ ਬਲੀ ਦੇ ਕੇ ਫਾਂਸੀਆਂ ਤੇ ਚੜ ਕੇ ਆਪਾਂ ਨੂੰ ਵੋਟਰ ਕਾਰਡ ਬਣਾ ਕੇ ਦਿੱਤੇ ਆ ਇਹਨਾਂ ਵੋਟਰ ਕਾਰਡਾਂ ਨੂੰ ਐਵੇਂ ਨਾ ਸਮਝਿਓ ਬਹੁਤ ਮਹਿੰਗੇ ਮਿਲੇ ਐ ਬਹੁਤ ਮਹਿੰਗੇ ਪਾਲ ਮਿਲੇ ਐ ਇਹਨਾਂ ਨੂੰ ਐਵੇਂ ਨਾ ਵੇਚਦਿਆ ਕਰੋ ਐਵੇਂ ਨਾ ਦੇਦਿਆ ਕਰੋ ਕਿਸੇ ਨੂੰ ਵੀ ਚਲ ਕੋਈ ਗੱਲ ਨਹੀਂ ਵੋਟੇ ਹੀ ਨੇ ਲੈ ਲੈ ਕਾਰਡ ਲੈ ਜਾਣਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਪੰਜ ਸਾਲ ਤੁਹਾਨੂੰ ਵੇਚੂਗਾ ਫਿਰ ਤੁਸੀਂ ਲਾਂਭਾ ਨਹੀਂ ਦੇ ਸਕਦੇ ਉਹਨੂੰ ਜੇ ਕਿਸੇ ਲੀਡਰ ਨੂੰ ਤੋਂ ਤੁਸੀਂ ਪੈਸੇ ਲੈ ਲੈ ਵੋਟਾਂ ਬਦਲੇ ਵੀ ਮਸਤਾ ਜੀ ਪੰਜ ਵੋਟਾਂ ਛੱਡਦਾ 5000 ਰੁਪਏ ਇੱਕ ਬੋਟ ਦਾ ਲਵਾਂਗੇ 25000 ਦੇ ਦੋ ਉਹ ਦੇ ਦੂਗਾ 25000 ਹੈਗੇ ਨੇ ਉਹਨਾਂ ਕੋਲ ਲੁੱਟੇ ਹੋਏ ਉਹ ਤੋਂ ਬਾਅਦ ਉਹ ਜਿੱਤ ਗਿਆ ਮੰਤਰੀ ਬਣ ਗਿਆ ਤੁਸੀਂ ਉਹਦੇ ਕੋਲੇ ਕੋਈ ਕੰਮ ਨਹੀਂ ਜਾ ਸਕਦੇ ਫਿਰ ਜੇ ਤੁਸੀਂ ਕਹੋਗੇ ਜੀ ਮੁੰਡੇ ਨੂੰ ਨੌਕਰੀ ਲਵਾ ਦਿਓ ਉਹ ਕਹੂਗਾ ਜੀ 2 ਕਰੋੜ ਲੱਗੂਗਾ ਤੁਸੀਂ ਕਹੋ ਕਮਾਲ ਕਰਦੇ ਹੋ ਜੀ ਨੇਤਾ ਜੀ 2 ਕਰੋੜ ਅੱਜ ਤੁਹਾਨੂੰ ਵੋਟਾਂ ਪਾਈਆਂ ਉਹ ਕਹੂਗਾ ਹਾਂ ਠੀਕ ਹੈ ਫਿਰ ਜੋ ਵੋਟਾਂ ਨਾਲ ਤੁਹਾਡਾ ਰੇਟ ਸੀ ਅਸੀਂ ਤੁਹਾਨੂੰ ਦੇਤਾ ਹੁਣ ਨੌਕਰੀ ਦਾ ਜਿਹੜਾ ਰੇਟ ਆ ਤੁਹਾਨੂੰ ਦਿਓ ਫਿਰ ਫੇ ਕੀ ਬੋਲੋਗੇ ਤੇ ਮੂਰੇ ਤੁਸੀਂ ਬਜਾਏ ਇਸ ਦੇ ਇਮਾਨਦਾਰ ਬੰਦਿਆਂ ਨੂੰ ਇਮਾਨਦਾਰ ਪਾਰਟੀ ਨੂੰ ਵੋਟ ਪਾਓ ਹਰੇਕ ਮਹੀਨੇ 4-5000 ਤਾਂ ਬਿਜਲੀ ਦਾ ਬਿੱਲ ਹੀ ਬਚਣ ਲੱਗ ਗਿਆ ਹਰੇਕ ਮਹੀਨੇ 4-5000 ਡਾਕਟਰ ਦਾ ਬਿੱਲ ਬਚਣ ਲੱਗ ਗਿਆ ਬੱਚਿਆਂ ਦੀਆਂ ਜਿਹੜੀਆਂ ਫੀਸਾਂ ਨੇ ਉਹ ਫ੍ਰੀ ਹੋ ਜਾਣੀਆਂ ਨੇ ਨੌਕਰੀਆਂ ਮਿਲਣ ਲੱਗ ਗਈਆਂ ਕਿਉਂਕਿ ਇਮਾਨਦਾਰ ਸਰਕਾਰ ਹੈ ਉਕੇ ਮਾਨਦਾਰ ਪਾਰਟੀ ਐ ਇਹਦੇ ਨਾਲ ਤੁਹਾਨੂੰ 1 ਸਾਲ ਚ ਘੱਟੋ-ਘੱਟ ਲੱਖ ਤੋਂ ਡੂੜ ਲੱਖ ਬਚੂਗਾ ਕਿਥੇ 5000 ਲੈਣਾ 5 ਸਾਲ ਦਾ ਤੇ ਉਸ ਤੋਂ ਬਾਅਦ ਉਹਨੇ ਫਿਰ ਵੇਚਣਾ ਤੁਹਾਨੂੰ ਤੁਸੀਂ ਬੋਲ ਵੀ ਨਹੀਂ ਸਕਦੇ ਕੁਝ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਆਪ ਦੇ ਦੁੱਖ ਸੁੱਖ ਸਾਥੀ ਜਿਹੜੇ ਨੇ ਉਹ ਹੈ ਜੇ ਬੰਦਿਆਂ ਨੂੰ ਅੱਗੇ ਲੈ ਕੇ ਆਓ ਜਿਨ੍ਹਾਂ ਨੂੰ ਪਤਾ ਹੋਵੇ ਆ ਮੈਂ ਨਹਿਰ ਦਾ ਉਦਘਾਟਨ ਕਰਕੇ ਆਇਆ 159 ਕਿਲੋਮੀਟਰ ਲੰਬੀ ਨਹਿਰ ਹੈ ਮਾਲਵਾ ਨਹਿਰ 50 ਫੁੱਟ ਉਪਰੋਂ ਚੌੜੀ ਹੈ 125 ਫੁੱਟ ਡੂੰਗੀ ਹੈ 2500 ਕਿਊਸਿਕ ਪਾਣੀ ਜਾਊਗਾ 520 ਤੋਂ 521 ਮੋਗੇ ਨੇ 2 ਲੱਖ ਏਕੜ ਜ਼ਮੀਨ ਨੂੰ ਪਾਣੀ ਲੱਗੂਗਾ ਜੀ ਉਸ ਨਹਿਰ ਚੋਂ ਤਾਂ ਮੈਨੂੰ ਕੱਲ ਮੈਂ ਉੱਥੇ ਪਰਸੋਂ ਉੱਥੇ ਨਹਿਰ ਤੇ ਸੀ ਤਾਂ ਪੱਤਰਕਾਰ ਪੁੱਛਣ ਲੱਗੇ ਕਿ ਜੀ ਇਹ ਦਰਖਤਾਂ ਬਾਰੇ ਆ ਨੈਰਾ ਬਾਰੇ ਇਹ ਪਹਿਲਾਂ ਤਾਂ ਕਿਸੇ ਨੇ ਸੋਚਿਆ ਨਹੀਂ ਆ ਨਾਲ ਹੀ ਤਾਂ ਇਹਨਾਂ ਦਾ ਪਿੰਡ ਹੈ ਜੀ ਉਹਨਾਂ ਦਾ ਪਿੰਡ ਹੈ ਬਾਦਲਾਂ ਦਾ ਨਾਲ ਹੀ ਇਹਨਾਂ ਨੇ ਤਾਂ ਸੋਚਿਆ ਨਹੀਂ ਤਾਂ ਇੱਕ ਬਜ਼ੁਰਗ ਬੋਲ ਪਿਆ ਅੱਗਿਓ 70 70 75 ਸਾਲ ਦਾ ਬਜ਼ੁਰਗ ਹੋਣਾ ਮੈਨੂੰ ਤਾਂ ਜਵਾਬ ਦੇਣ ਦੀ ਲੋੜ ਹੀ ਨਹੀਂ ਪੈਂਦੀ ਜਦੋਂ ਲੋਕ ਜਵਾਬ ਦੇਣ ਲੱਗ ਜਾਂਦੇ ਫਿਰ ਨਜ਼ਾਰਾ ਹੋਰ ਹੁੰਦਾ ਉਹ ਕਹਿੰਦਾ ਗੱਲ ਸੁਣ ਭਾਈ ਪੱਤਰਕਾਰਾ ਤੂੰ ਕਹਿੰਦਾ ਨਹਿਰਾਂ ਬਾਰੇ ਪਹਿਲਾਂ ਇਹਨਾਂ ਨੇ ਸੋਚਿਆ ਨਹੀਂ ਉਹ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਹੈ ਉਹਨਾਂ ਨੂੰ ਕੀ ਪਤਾ 3 ਇੰਚ ਮੋਗਾ ਉੱਚਾ ਹੋ ਜਾਏ ਤਾਂ ਕਿੰਨਾ ਕੁ ਫਾਇਦਾ ਹੁੰਦਾ 3 ਇੰਚ ਨੀਵਾ ਹੋ ਜਾਏ ਕਿੰਨਾ ਕੁ ਫਾਇਦਾ ਕਹਿੰਦਾ ਮੋਗਿਆਂ ਦਾ ਤਾਂ ਉਹਨਾਂ ਨੂੰ ਹੀ ਪਤਾ ਜਿਹੜੇ ਇੱਕ ਇੱਕ ਮਿੰਟ ਦੇ ਪਾਣੀ ਪਿੱਛੇ ਬੰਦਾ ਵੜ ਦਿੰਦੇ ਨੇ ਇਹਨਾਂ ਨੂੰ ਕੀ ਪਤਾ ਇਹਨਾਂ ਤਾਂ ਨਹਿਰਾਂ ਜਿਹੜੀਆਂ ਨੇ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਇਹ ਮੈਂ ਕਹਿੰਦਾ ਦਰਖਤਾਂ ਦਰਖਤਾਂ ਬਾਰੇ ਪਹਿਲਾਂ ਤਾਂ ਨਹੀਂ ਸੋਚਿਆ ਦਰਖਤਾਂ ਦੀਆਂ ਵੋਟਾਂ ਨਹੀਂ ਹੈਗੀਆਂ ਤੁਸੀਂ ਐਂ ਕਰੋ ਦਰਖਤਾਂ ਦੀਆਂ ਵੋਟਾਂ ਬਣਾ ਦਿਓ ਆ ਚੰਦੂ ਮਾਜਰੇ ਹੋਰੀਂ ਦਿਲਜੀਤ ਜੀ ਮੇ ਹੋਰੀਂ ਸੁਖਵੀਰ ਬਾਦਲ ਹੋਰੀ ਮੈਂ ਤੁਹਾਨੂੰ ਤਾਲੀਆਂ ਨੂੰ ਜੱਫੀਆਂ ਪਾਉਂਦੇ ਦਿਖਾਉਂ ਹਾਂ ਹਾਂ ਤੁਸੀਂ ਦੇਖੋ ਜੀ ਆ ਪ੍ਰਤਾਪ ਬਾਜਵਾ ਕਿਕਰ ਨੂੰ ਜੱਫੀ ਪਾਈ ਬੈਠਾ ਹੋਊਗਾ ਨਾਲ ਕਹੂਗਾ ਕਿ ਸਾਡੇ ਤਾਂ ਬਹੁਤ ਪੁਰਾਣੇ ਸਬੰਧ ਹੈ ਇਸ ਕਿਕਰ ਨਾਲ ਮੇਰੇ ਦਾਦਾ ਜੀ ਇਸੇ ਕਿਕਰ ਦੇ ਧੁੱਕਿਆਂ ਦਾ ਚਾਰ ਖਾਂਦੇ ਰਹੇ ਆ ਬਣਾ ਦਿਓ ਵੋਟਾਂ ਦਰਖਤਾ ਨਹੀਂ ਆ ਤਾਂ ਦਰਖਤਾ ਨਹੀਂ ਮਿੰਨਤ ਕਰਦੇ ਦੇਖੋ ਤੁਸੀਂ ਇਹ ਵੀ ਤੁਹਾਡੇ ਕੱਲੇ ਕੱਲੇ ਪੱਤੇ ਦੀ ਰਖਵਾਲੀ ਕਰਾਂਗੇ ਵੋਟਾਂ ਪਾ ਦਿਓ ਬਸ ਸਾਨੂੰ ਐਂ ਤੁਸੀਂ ਨਹਿਰਾਂ ਦੀਆਂ ਕਸਤੀਆਂ ਦੀਆਂ ਵੋਟਾਂ ਬਣਾ ਦਿਓ ਆ ਚੰਦੂ ਮਾਜਰੇ ਹੋਰੀ ਮੈਂ ਤੁਹਾਨੂੰ ਨਹਿਰਾਂ ਚ ਤਾਰੀਆਂ ਲਾਉਂਦੇ ਦਿਖਾਵਾਂਗੇ ਮੇਰਾ ਦਾਦੇ ਨੇ ਵੀ ਇੱਥੇ ਹੀ ਸਿੱਖੀ ਸੀ ਜਿਹੜੀ ਤਰਾਕੀ ਤੈਰਨਾ ਐਸੇ ਨਹਿਰ ਚ ਹੀ ਸਿੱਖਿਆ ਸੀ ਮੱਜਾ-ਮੁੱਜਾ ਵੀ ਇੱਥੇ ਨਮਾਉਂਦੇ ਰਿਹਾ ਬਹੁਤ ਪੁਰਾਣਾ ਸਬੰਧ ਹੈ ਇਸ ਨਹਿਰ ਨਾਲ ਬਸ ਆਹੀ ਹੈ ਨਾ ਵੋਟਾਂ ਨਹੀਂ ਹੈਗੀਆਂ ਉਹਨਾਂ ਦੀਆਂ ਪਲਾਂ ਉਨ੍ਹਾਂ ਬਾਰੇ ਕਿਸੇ ਨੇ ਸੋਚਿਆ ਨਹੀਂ ਆਪਾਂ ਸੋਚਾਂਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ ਗੁਰੂ ਨਾਨਕ ਸਾਹਿਬ ਨੇ ਕਿਹਾ ਧਰਤੀ ਪਾਣੀ ਤੇ ਹਵਾ ਇਹ ਚੀਜ਼ਾਂ ਬਚਾਉਣੀਆਂ ਆਪਾਂ ਦਰਜੇ ਉਹ ਬਚਾਉਣੇ ਨੇ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਇੱਕ ਜਕਾਰਾ ਛੱਡ ਕੇ ਮੇਰਾ ਹਾਸਲਾ ਸਾਡਾ ਸਾਰੀ ਟੀਮ ਦਾ ਬਣਾ ਦਿਓ ਬੋਲੇ ਸੋਨਹਾਲ ਸੋ ਇਹਨਾਂ ਨੂੰ ਜੋ ਮਰਜ਼ੀ ਸੋਚੀ ਜਾਣ ਦਿਓ ਆਪਾਂ ਨੇ ਕੀ ਲੈਣਾ ਤਾਂ ਕੱਲਾ ਵੋਟਾਂ ਹੀ ਸੋਚਦੇ ਆ ਜਿੱਥੇ ਵੋਟਾਂ ਉੱਥੇ ਜਾਂਦੇ ਆ ਉੱਥੇ ਹੱਥ ਬੰਦ ਆ ਹੋਰ ਇਹਨਾਂ ਨੇ ਕੋਈ ਲੈਣਾ ਦੇਣਾ ਨਹੀਂ ਇੱਧਰ ਉੱਧਰ ਸੋ ਆਪਾਂ ਪਹਿਲੀ ਵਾਰ ਹੋ ਰਿਹਾ ਕਿ ਪਾਣੀ ਵੀ ਆਊਗਾ ਕੱਸੀਆਂ ਟੇਲਾਂ ਤੇ ਵੀ ਪਾਣੀ ਪਹੁੰਚ ਗਿਆ ਕੱਸੀਆਂ ਰਜਵਾਹਾਂ ਚ ਪਾਣੀ ਪਹੁੰਚ ਰਿਹਾ ਹੈ ਇਹੋ ਜੇ ਓਵਰਪੇਚ ਬਣ ਰਹੇ ਨੇ ਹਜੇ ਹੋਰ ਬਣਨਗੇ ਇਲਾਕੇ ਜੋ ਮੰਗ ਹੋਊਗੀ ਜਿਵੇਂ ਅੱਜ ਸ਼ਮਸ਼ੇਰ ਜੀ ਨੇ ਦੱਸਿਆ ਜਿੰਨੀਆਂ ਵੀ ਥੋੜੇ ਦਿਨੇ ਨਗਰ ਦੇ ਇਲਾਕੇ ਦੀਆਂ ਮੰਗਾਂ ਨੇ ਮੈਂ ਆ ਲੈ ਕੇ ਚੱਲਿਆਂ ਔਰ ਇੱਕ ਇੱਕ ਮੰਗ ਜਿਹੜੀ ਉਹ ਪੂਰੀ ਹੋਊਗੀ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਮੈਂ ਉਹ ਗੱਲ ਕਹਿੰਦੇ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹਾਂ ਵਾਂ ਤੇ ਮੈਂ ਉਹ ਗੱਲ ਕਹਿਣਾ ਜਿਹੜੀ ਮੈਂ ਕਰ ਸਕਦਾ ਹਾਂ ਵਾਂ ਇਹ ਮੈਂ ਕਰ ਸਕਦਾ ਜਿਹੜੀ ਤੁਸੀਂ ਮੰਗਾ ਬੋਲੀਆਂ ਨੇ ਟਾਈਮ ਉਹ ਚ ਅਲੱਗ-ਅਲੱਗ ਹੋ ਸਕਦਾ ਹੈ ਟਾਈਮ ਲੱਗ ਸਕਦਾ ਹੈ ਪਰ ਇਹ ਇਹ ਹੋਣ ਗਿਆ ਤੇ ਪੂਰੀਆਂ ਹੋਣ ਗਿਆ ਤੇ ਇਲਾਕੇ ਨੂੰ ਆਪਾਂ ਪਛੜਿਆ ਆ ਜਾ ਕੋਈ ਹੋਰ ਆ ਜਾ ਲਫ਼ਜ਼ ਜਿਹੜੇ ਨੇ ਇਸ ਇਲਾਕੇ ਨੂੰ ਹਟਾ ਦੇਣੇ ਆਪਾਂ ਕਿਉਂਕਿ ਜੇ ਇਧਰਲੇ ਪਾਸੇ ਦੇਖੀਏ ਤਾਂ ਇਹ ਪਹਿਲੇ ਪਾਸੇ ਵੀ ਤਾਂ ਆਉਂਦਾ ਨਾ ਉਧਰਲੇ ਪਾਸੇ ਦੇਖੀਏ ਤਾਂ ਇਹ ਟੇਲ ਕਹਿ ਦਾਂਗੇ ਅਖੀਰਲਾ ਕਹਿ ਦਿੰਨੇ ਆ ਸੋ ਬਾਰਡਰ ਦਾ ਏਰੀਆ ਬਹੁਤ ਸਾਰੀਆਂ ਸਮੱਸਿਆਵਾਂ ਨੇ ਮੈਨੂੰ ਪਤਾ ਹੈ ਮੈਂ ਪਹਿਲਾਂ ਪਾਰਲੀਮੈਂਟ 'ਚ ਬੋਲਦਾ ਵੀ ਰਿਹਾ ਇਹ ਗੱਲ ਸਾਡੇ ਤੇ ਛੱਡ ਦਿਓ ਕਿਉਂਕਿ ਸਾਨੂੰ ਪਤਾ ਹੈ ਅਸੀਂ ਤੁਹਾਡੇ ਵਰਗੇ ਆਂ ਤੁਹਾਡੇ 'ਚੋਂ ਨਿਕਲੇ ਹੋਇਆ ਆਂ ਸਾਨੂੰ ਇਸ ਗੱਲ ਦਾ ਪਤਾ ਹੈ ਕਿ ਤਾਰ ਦੇ ਪਰਲੇ ਪਾਸੇ ਕੀ ਦਿੱਕਤਾਂ ਨੇ ਕਿਹੜੇ-ਕਿਹੜੇ ਪੁਲ ਬਣਾਉਣ ਵਾਲੇ ਰਹਿੰਦੇ ਨੇ ਰਾਵੀ ਨਾਲ ਸੰਬੰਧਿਤ ਕਿੰਨੇ ਆਪਾਂ ਡੈਮ ਵੀ ਹੁਣ ਧਾਰਕਲਾ ਬਣਾ ਰਹੇ ਆਂ ਬਹੁਤ ਕੁਛ ਇਸ ਇਲਾਕੇ ਚ ਆ ਰਿਹਾ ਹੈ ਇਸ ਇਲਾਕੇ ਨੂੰ ਇੱਕ ਟੂਰਿਸਟ ਹੱਬ ਵੀ ਬਣਾਉਣਾ ਚਾਹੁੰਦੇ ਆ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਬਿਲ ਦੀ ਰਾਜਧਾਨੀ ਹੈ ਇੱਥੇ ਪਤਾ ਨਹੀਂ ਕਿਉਂ ਨਹੀਂ ਸੰਭਾਲੀ ਉਹਨਾਂ ਨੇ ਉਹ ਇੱਟਾਂ ਗਲ ਗੀਆਂ ਉਹ ਖੰਡਰ ਬਣ ਗਏ ਜਿਹੜੇ ਪੁਰਾਣੇ ਸਾਡੇ ਸੀ ਉਹ ਕਿਸੇ ਨੇ ਸੰਭਾਲਿਆ ਹੀ ਨਹੀਂ ਉਹ ਵੀ ਸੰਭਾਲਾਂਗੇ ਟੂਰਿਸਟ ਹੱਬ ਵੀ ਬਣੂਗੀ ਰੋਜ਼ਗਾਰ ਮਿਲੂਗਾ ਸਭ ਕੁਝ ਪਰ ਇਹ ਆ ਵੀ ਸਾਡੇ ਤੇ ਯਕੀਨ ਰੱਖਿਓ ਕਿਉਂਕਿ ਸਾਨੂੰ ਪਤਾ ਹੈ ਜਿਹੜੇ ਜਿਨ੍ਹਾਂ ਨੂੰ ਜਿਤਾਈ ਜਾਂਦੇ ਰਹਿੰਦੇ ਹੋ ਉਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਤਾਂ ਪਤਾ ਹੀ ਕੱਖ ਨਹੀਂ ਵੀ ਹੁੰਦਾ ਕੀ ਹੈ ਇਹ ਉਹ ਕਾਲੀਆਂ ਐਨਕਾਂ ਲਾ ਕੇ ਨਿਕਲਦੇ ਆ ਟੈਂਪਰੇਚਰ ਪੁੱਛ ਕੇ ਨਿਕਲਦੇ ਆ ਅਫਸਰਾਂ ਨੂੰ ਟੈਂਪਰੇਚਰ ਪੁੱਛਦੇ ਹਾਓ ਇਜ਼ ਦਾ ਹਾਓ ਮਾਚ ਇਜ਼ ਦਾ ਟੈਂਪਰੇਚਰ ਉਹ ਕਹਿੰਦੇ ਸਰ 40 ਡਿਗਰੀ ਓ ਮਾਈ ਗੋਡ ਟੂ ਹੌਟ ਟੂ ਹੌਟ ਜਦੋਂ 30 ਡਿਗਰੀ ਹੋਇਆ ਸਾਨੂੰ ਦੱਸਿਓ ਉਦੋਂ ਪੰਜਾਬ ਬਚਾਉਣ ਚੱਲਾਂਗੇ ਲੈ ਦੱਸ 40 ਡਿਗਰੀ ਚ ਨਿਕਲ ਨਹੀਂ ਸਕਦੇ ਇੰਨੇ ਮਲੈਮ ਨੇ ਇਹ ਤੇ ਆਪਾਂ ਉਹਨੇ ਜਿਰਜ ਕੱਢ ਦਿੰਨੇ ਆ ਅੱਧਾ ਪੰਜਾਬ ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲਿਆ ਹੋਇਆ ਟਿਊਬ ਵੱਲੇ ਟੋਇਆਂ ਚੋਂ ਆਪਣਾ ਆਪਣਾ ਕੀ ਰਿਸ ਕਰਨਗੇ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਸਾਥ ਦਿਓ ਇਸੇ ਤਰ੍ਹਾਂ ਵਿਸ਼ਵਾਸ ਦਿਓ ਜਿਵੇਂ ਜਲੰਧਰ ਦੇ ਵਿੱਚ ਤੁਸੀਂ ਕਮਾਲ ਕਰਤੀ ਔਰ ਜਿਵੇਂ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਮਾਹੌਲ ਬਣਿਆ ਹੋਇਆ ਕਿ ਹਾਂ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ ਔਰ ਇਮਾਨਦਾਰੀ ਨਾਲ ਅਸੀਂ ਲੱਗੇ ਹੋਏ ਆਂ ਖੋਸਾ ਦਾ ਸਾਥੋ ਗਲਤੀਆਂ ਵੀ ਹੁੰਦੀਆਂ ਹੁਣ ਸਾਨੂੰ ਰੋਕ ਲਿਓ ਸਾਨੂੰ ਬਾਹ ਫੜ ਲਿਓ ਸਾਡੀ ਸਾਨੂੰ ਹਟਾ ਦਿਓ ਟੋਕ ਦਿਓ ਨਵੇਂ ਆ ਹੋ ਸਕਦਾ ਕੋਈ ਕਮੀ ਰਹਿੰਦੀ ਹੋਵੇ ਪਰ ਨੀਅਤ ਸਾਡੀ ਖੋਟੀ ਨਹੀਂ ਹੈਗੀ ਇਸ ਗੱਲ ਤੇ ਤੁਸੀਂ ਸ਼ੱਕ ਨਾ ਕਰੋ ਨੀਅਤ ਸਾਡੀ ਸਾਫ਼ ਹੈ ਸੋ ਇਸ ਕਰਕੇ ਹਾਂ ਮੈਂ ਮੈਂ ਨਹੀਂ ਕਹਿੰਦਾ ਕਿ ਕ腐ਪਸ਼ਨ ਸਾਰੀ ਹਟ ਗਈ ਹੋਣੀ ਪਰ ਘਟ ਗਈ ਹਟਾ ਵੀ ਦੇਵਾਂਗੇ ਬਦਲ ਵੀ ਰਹੇ ਆ ਜਿੱਥੋਂ ਵੀ ਸਾਨੂੰ ਤਹਿਸੀਲਦਾਰ ਲੈਵਲ ਤੇ ਜਾਂ ਕੋਈ ਰੈਵਨਿਊ ਲੈਵਲ ਤੇ ਜਾਂ ਕਿਸੇ ਲੈਵਲ ਤੇ ਵੀ ਪਤਾ ਲੱਗਦਾ ਹੈ ਤਾਂ ਅਸੀਂ ਬਦਲ ਦਿੰਨੇ ਆ ਅਫਸਰ ਬਦਲ ਦਿੰਨੇ ਆ ਵੀ ਨਾ ਤੂੰ ਚੱਲ ਕਰੇ ਫਿਰ ਜੇ ਤੈਨੂੰ ਤਨਖਾਹ ਤੇ ਗੁਜ਼ਾਰਾ ਤੇਰਾ ਨਹੀਂ ਹੁੰਦਾ ਤੂੰ ਚੱਲ ਫਿਰ ਬਾਹਰੋਂ ਤਾਂ ਕਰਨ ਦਿੰਦੇ ਸੋ ਇਸ ਕਰਕੇ ਜਿੰਨੀਆਂ ਵੀ ਸਕੀਮਾਂ ਚੱਲੀਆਂ ਨੇ ਸਾਰੀਆਂ ਤੁਹਾਡੇ ਵਾਸਤੇ ਨੇ ਔਰ ਕੋਈ ਵੀ ਮੈਂ ਤਾਂ ਇਹ ਜੇ ਸਵੇਰੇ ਉੱਠ ਕੇ ਅਰਦਾਸ ਕਰਦਾ ਹਾਂ ਨਾ ਪ੍ਰਮਾਤਮਾ ਇਹੋ ਜਿਹੀਆਂ ਫਾਈਲਾਂ ਤੇ ਸਾਈਨ ਕਰਵਾਈ ਜਿਹਦੇ ਨਾਲ ਕਿਸੇ ਦਾ ਚੁੱਲ੍ਹਾ ਬਲੇ ਕਿਹਦੇ ਕਰੇ ਤਰੱਕੀ ਦਾ ਦੀਵਾ ਜਗੇ ਇਹੀ ਮੇਰੀ ਤਾਂ ਦੁਆ ਰਹਿੰਦੀ ਹੈ ਪੰਜਾਬ ਵਾਸਤੇ ਹਾਂਜੀ ਉਹ ਵੀ ਬਿਲਕੁਲ ਇਹ ਹਾਂਜੀ ਇਹ ਇਹ ਬਹੁਤ ਵੱਡਾ ਮੁੱਦਾ ਹੈ ਕਿਉਂਕਿ ਇਹ ਇਹ ਇੰਨਾ ਜਿਆਦਾ ਵੱਡਾ ਇਹਨਾਂ ਨੇ ਬਣਾ ਰੱਖਿਆ ਨੈਕਸਸ ਉਹਨੂੰ ਅਸੀਂ ਹੁਣ ਤੋੜਨ ਤੇ ਲੱਗੇ ਹੋਏ ਆਂ ਉਹਨੂੰ ਤੋੜ ਕੇ ਚਿੱਟੇ ਵਾਲਾ ਜਿਹੜਾ ਕਹੈ ਨਾ ਉਹਨੂੰ ਤੋੜ ਕੇ ਜਿਹੜੇ ਮਰੀਜ਼ ਨੇ ਮੁੰਡੇ ਮੈਂ ਉਹਨਾਂ ਨੂੰ ਮਰੀਜ਼ ਹੀ ਕਹੂੰਗਾ ਜਿਹੜੇ ਲੱਗੇ ਉਹ ਬਚਾਰੇ ਮਰੀਜ਼ ਨੇ ਉਹਨਾਂ ਨੂੰ ਹਸਪਤਾਲਾਂ ਚ ਲੈ ਜਾ ਕੇ ਠੀਕ ਕਰਾਂਗੇ ਤੇ ਜਿਹੜੇ ਤਸਕਰ ਨੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਸਜ਼ਾਾਂ ਮਿਲਣਗੀਆਂ ਸਖਤ ਤੋਂ ਸਖਤ ਜਮ ਹਰ ਰੋਜ਼ ਫੜਦੇ ਵੀ ਆਂ ਹਰ ਰੋਜ਼ ਕਿਲੋਂਾਂ ਦਾ ਕਿਲੋਂਾਂ ਹੀਰوں ਫੜਦੇ ਆਂ ਪਾਕਿਸਤਾਨ ਤੋਂ ਆਉਂਦੀ ਆ ਜਾਂ ਇਧਰੋਂ ਉਧਰੋਂ ਆਉਂਦੀ ਐ ਅਸੀਂ ਪੁਲਿਸ ਨੂੰ ਇਹ ਕਿਹਾ ਹੋਇਆ ਹੈ ਕਿ ਜਿਹੜੇ ਵੀ ਐਸਐਸਪੀ ਦੇ ਅੰਡਰ ਕੋਈ ਚਿੱਟੇ ਦਾ ਜਾਂ ਕੋਈ ਇਸ ਤਰ੍ਹਾਂ ਦਾ ਵਿਚ ਵਕਣ ਦਾ ਸਾਡੇ ਕੋਲ ਇੱਕ ਸਾਡੇ ਕੋਲੇ ਕੋਈ ਆ ਗਿਆ ਸਬੂਤ ਅਸੀਂ ਉਹ ਐਸਐਸਪੀ ਨੂੰ ਅਕਾਉਂਟੇਬਲ ਮੰਨਾਂਗੇ ਅਸੀਂ ਉਹਨੂੰ ਜ਼ਿੰਮੇਵਾਰ ਮੰਨਾਂਗੇ ਭਾਵੇਂ ਉਹਦਾ ਮੁਨਸ਼ੀ ਵੇਚਦਾ ਹੋਵੇ ਪਰ ਅਸੀਂ ਉਹਨੂੰ ਅਫਸਰ ਨੂੰ ਕਹਾਂਗੇ ਭਾਈ ਤੂੰ ਆਪਣੇ ਮੁਨਸ਼ੀ ਤੇ ਕੰਟਰੋਲ ਕਰ ਨਹੀਂ ਤਾਂ ਫਿਰ ਤੈਨੂੰ ਸਸਪੈਂਡ ਕਰਾਂਗੇ ਅਸੀਂ ਕਿਉਂਕਿ ਅਸੀਂ ਬਹੁਤ ਹੋ ਗਿਆ ਸਾਡੀ ਹੁਣ ਜਿਹੜੀ ਅਗਲੀ ਪੀੜ੍ਹੀ ਹੈ ਉਹਨੂੰ ਅਸੀਂ ਖੇਡਾਂ 'ਚ ਵੀ ਲਾਉਣਾ ਹੈ ਸਾਡੇ 19 ਪਲੇਅਰ 올림픽 ਦੇ ਵਿੱਚ ਗਏ ਹੋਏ ਨੇ ਉਮੀਦ ਕਰਦੇ ਆ ਕਿ ਉਹ ਵੀ ਜਿੱਤ ਕੇ ਆਉਣਗੇ ਜਦੋਂ ਜਿੱਤ ਕੇ ਆਉਣਗੇ ਨਵੇਂ ਬੱਚਿਆਂ ਦਾ ਹੌਸਲਾ ਵੱਧਦਾ ਹੈ ਕਰੋੜ ਕਰੋੜ ਰੁਪਈਆ ਸੀ ਗੋਲਡ ਮੈਡਲ ਵਾਲੇ ਨੂੰ ਦਿੰਨੇ ਆ ਤੇ 올림픽 ਦੀ ਤਿਆਰੀ ਵਾਸਤੇ ਪੈਸੇ ਦਿੰਨੇ ਆ ਤਾਂ ਕਿ ਸਾਡੇ ਬੱਚੇ ਡਰੱਗ ਤੋਂ ਇਧਰੋਂ ਚਿੱਟੇ ਤੋਂ ਕਾਲੇ ਤੋਂ ਪੀਲੇ ਤੋਂ ਇਧਰੋਂ ਬਚੇ ਰਹਿਣ ਤਾਂ ਕਿ ਆਉਣ ਵਾਲੇ ਦਿਨਾਂ ਚ ਪੜ੍ਹਾਈ ਵਾਸਤੇ ਵੀ ਬਹੁਤ ਵੱਡੇ ਵੱਡੇ ਸਕੂਲ ਜਿਹੜੇ ਖੁੱਲ ਰਹੇ ਨੇ ਬਸ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਗੱਲ ਦਾ ਕਿ ਤੁਸੀਂ ਸਾਥ ਦੇਈ ਜਾਂਦੇ ਹੋ ਕਿਉਂਕਿ ਹੂੰ ਤਾਂ ਮੈਨੂੰ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ ਸਾਰੇ ਆ ਜਿਹੜੇ ਦੂਜੇ ਵਿਰੋਧੀ ਪਾਰਟੀ ਵਾਲੇ ਆ ਉਹ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿਨ ਜਰ ਤੁਸੀਂ ਮੇਰੇ ਨਾਲ ਹੋ ਕਿਉਂਕਿ ਹਕੂਮਤ ਉਹ ਕਰਤੇ ਹਨ ਜਿੰਨਾਂ ਦਾ ਦਿਲੋਂ ਪਰ ਰਾਜ ਹੁੰਦਾ ਹੈ यूं ਕਹਿਣੇ ਕੋ ਤੋ ਮੁਰਗੇ ਦੇ ਸਰਪੇ ਵੀ ਤਾਜ ਹੁੰਦਾ ਹੈ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਦੋਨੇ ਹੱਥ ਉਪਰ ਚਾਕੇ ਮੈਂ ਅੱਜ ਦਿੱਲੀ ਜਾ ਰਿਹਾ ਹਾਂ ਹੁਣ ਇੱਥੋਂ ਮੈਂ ਦਿੱਲੀ ਜਾਊਂਗਾ ਕੇਜਰੀਵਾਲ ਸਾਹਿਬ ਨੂੰ ਮਿਲਣਾ ਤੇ ਉਹ ਵੀ ਮੈਨੂੰ ਪੁੱਛਣਗੇ ਕਿਵੇਂ ਹੈ ਪੰਜਾਬ ਦਾ ਹਾਲ ਕਿੱਥੇ ਗਿਆ ਸੀ ਹੁਣ ਮੈਂ ਕਹੂੰਗਾ ਜੀ ਦੀਨਾਨਗਰ ਤੋਂ ਆਇਆ ਤੇ ਉਹ ਕਹਿਣਗੇ ਦੀਨਾਨਗਰ ਵਾਲੇ ਦਾ ਕੀ ਹਾਲ ਚਾਲ ਹੈ ਤਾਂ ਫਿਰ ਦੋ ਨਾਰੇ ਇਹੋ ਜੇ ਲਾ ਦੋ ਕਿ ਮੈਨੂੰ ਦੱਸਣਾ ਨਾ ਪਵੇ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਏ ਦੋਨੋਂ ਹੱਥ ਉਪਰ ਚਾਕੇ ਇਨਕਲਾਬ ਇਨਕਲਾਬ ਬੋਲੇ ਸੋਨਿਆਲ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਆਰਾਮ ਨਾਲ ਜਾਇਓ ਹੌਲੀ ਜਾਇਓ ਮਾਵਾ ਪੈਣਾ ਵੀ ਨੇ ਬਜ਼ੁਰਗ ਵੀ ਨੇ ਬੱਚੇ ਵੀ ਨੇ ਮਿਲਦੇ ਰਵਾਂਗੇ ਜਦੋਂ ਮਰਜੀ ਬੁਲਾ ਲਿਓ ਥੋੜੇ ਆਪਣੇ ਆ ਥੋੜੇ ਪੁੱਤ ਭਤੀਜੇ ਆ ਥੋੜੇ ਹੀ ਛੋਟੇ ਵੱਡੇ ਭਾਈ ਆ ਬਗਾਨੇ ਨਾ ਸਮਝਿਓ ਆਹੀ ਖੁਸ਼ੀ ਹੁੰਦੀ ਆ ਤੁਹਾਡੇ ਵਿੱਚ ਆ ਕੇ ਕਿ ਚਾਹੇ ਜਿੱਥੇ ਮਰਜੀ ਬੁਲਾ ਲਿਓ ਚਾਹੇ ਆ ਓਵਰ ਬ੍ਰਿਜ ਤੇ ਬੁਲਾ ਲਿਓ ਚਾਹੇ ਅੰਡਰ ਬ੍ਰਿਜ ਤੇ ਬੁਲਾ ਲਿਓ ਆਪਾਂ ਹਾਜ਼ਰ ਆਂ ਜੀ ਹਰ ਵਕਤ ਬਹੁਤ ਬਹੁਤ ਧੰਨਵਾਦ ਜੀ ਜਿਉਂਦੇ ਵਾਸਤੇ ਰਹੋ ਮਾਨ ਸਨਮਾਨ ਦਿੱਤਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਮਾਣਯੋਗ ਮੁੱਖ ਮੰਤਰੀ ਪੰਜਾਬ ਹੁਣ ਮੁੱਖ ਮੰਤਰੀ ਸਾਹਿਬ ਨੂੰ